ਚਲੋ ਕਰਦੇ ਹਾਂ ਦੀ ਆਰਥਿਕ ਖਬਰਾਂ। ਚੀਨ ਸਰਕਾਰ ਨੇ ਘਰੇਲੂ ਮੰਗ ਨੂੰ ਉਤਸ਼ਾਹਿਤ ਕਰਨ ਲਈ ਆਈਟਮਾਂ ਤੇ ਆਧਾਰਿਤ ਇੱਕ ਖਾਸ ਖਪਤ ਉਤਸ਼ਾਹਨਾ ਯੋਜਨਾ ਦਾ ਐਲਾਨ ਕੀਤਾ ਹੈ। ਇਸ ਨੀਤੀ ਵਿੱਚ ਨਿਊਨਤਮ ਮਜ਼ਦੂਰੀ ਵਿੱਚ ਵਾਧਾ ਅਤੇ ਗੱਡੀ, ਘਰੇਲੂ ਉਪਕਰਨ, ਮੋਬਾਈਲ ਫੋਨ ਵਰਗੀਆਂ ਮੁੱਖ ਖਪਤ ਵਸਤੂਆਂ ਦੇ ਬਦਲੇ ਲਈ ਸਹਾਇਤਾ ਸ਼ਾਮਿਲ ਹੈ, ਜਿਸ ਦਾ ਮਕਸਦ ਘਰੇਲੂ ਬਾਜ਼ਾਰ ਦੀ ਸਥਿਰ ਵਿਕਾਸ ਅਤੇ ਖਪਤ ਨੂੰ ਵਧਾਉਣਾ ਹੈ। ਦੂਜੇ ਅੰਕ ਵਿੱਚ ਸਟਾਕ ਮਾਰਕੀਟ ਨੂੰ ਸਥਿਰ ਅਤੇ ਉਤਸ਼ਾਹਿਤ ਕਰਨ ਲਈ Commercial Insurance Fund, National Social Security Fund, Basic Pension Fund ਅਤੇ ਕਾਰਪੋਰੇਟ ਪੈਨਸ਼ਨ ਫੰਡ ਵਰਗੇ ਦਰਮਿਆਨੇ ਅਤੇ ਲੰਬੇ ਸਮੇਂ ਦੇ ਫੰਡਾਂ ਨੂੰ ਸਟਾਕ ਮਾਰਕੀਟ ਵਿੱਚ ਨਿਵੇਸ਼ ਕਰਨ ਦੀ ਰਣਨੀਤੀ ਅਮਲ ਵਿੱਚ ਲਿਆਈ ਜਾ ਰਹੀ ਹੈ। ਇਸ ਨਾਲ ਸੰਪਤੀ ਆਮਦਨ ਦੇ ਸਰੋਤਾਂ ਵਿੱਚ ਵਿਭਿੰਨਤਾ ਲਿਆ ਕੇ ਸਟਾਕ ਮਾਰਕੀਟ ਦੀ ਸਥਿਰਤਾ ਵਧਣ ਦੀ ਉਮੀਦ ਹੈ। ਚੀਨੀ ਸਰਕਾਰ ਨੇ ਇਸ ਸਾਲ ਟ੍ਰਿਲੀਅਨ ਯੁਆਨ, ਲਗਭਗ ਟ੍ਰਿਲੀਅਨ ਵੋ ਦੇ ਆਰਥਿਕ ਉਤਥਾਨ ਬਜਟ ਨੂੰ ਲਾਗੂ ਕਰਨ ਦੀ ਯੋਜਨਾ ਬਣਾਈ ਹੈ। ਇਸ ਨੇ ਰਾਜਕੋਸ਼ੀ ਘਾਟੇ ਦਾ ਟੀਚਾ 10 ਕਰ ਦਿੱਤਾ ਹੈ, ਜੋ ਸਾਲਾਂ ਵਿੱਚ ਸਭ ਤੋਂ ਵੱਧ ਹੈ, ਅਤੇ ਜਨਵਰੀ-ਫਰਵਰੀ ਵਿੱਚ ਖੁਦਰਾ ਵਿਕਰੀ ਵਿੱਚ ਅਤੇ ਉਦਯੋਗਿਕ ਉਤਪਾਦਨ ਵਿੱਚ ਦਾ ਵਾਧਾ ਹੋਇਆ ਹੈ, ਜਿਸ ਨਾਲ ਪ੍ਰਾਰੰਭਿਕ ਆਰਥਿਕ ਸੰਕੇਤ ਸਕਾਰਾਤਮਕ ਹਨ। ਹਾਲ ਹੀ ਵਿੱਚ ਜਿਵੇਂ ਕਿ ਸਟਾਰਟਅੱਪ ਦੇ ਉਭਾਰ ਨਾਲ ਸਟਾਕ ਮਾਰਕੀਟ ਦੀ ਬਹਾਲੀ ਵਿੱਚ ਯੋਗਦਾਨ ਮਿਲਿਆ ਹੈ। ਅਮਰੀਕਾ ਵਿੱਚ ਪਾਬੰਦੀ ਕਾਨੂੰਨ ਦਾ ਪ੍ਰਸਤਾਵ ਰੱਖਦੇ ਹੋਏ ਅਤੇ ਚੀਨੀ ਅਰਥਵਿਵਸਥਾ ਵਿੱਚ ਅਗਵਾਈ ਕਰਨ ਵਾਲੇ ਵਿਅਕਤੀ ਨੇ ਦੇ ਸਟਾਕ ਖਰੀਦੇ ਹਨ। ਇਸ ਦੇ ਨਾਲ ਹੀ ਇਹ ਗੱਲ ਕਿ ਸੰਸਦ ਮੈਂਬਰ ਨੇ ਵੀ ਦੇ ਸਟਾਕ ਖਰੀਦੇ ਹਨ, ਇਹ ਦਰਸਾਉਂਦੀ ਹੈ ਕਿ ਅਮਰੀਕਾ-ਚੀਨ ਸੰਘਰਸ਼ਾਂ ਦੇ ਬਾਵਜੂਦ ਵੀ ਚੀਨੀ ਸਟਾਕ ਮਾਰਕੀਟ ਪ੍ਰਤੀ ਨਿਵੇਸ਼ਕਾਂ ਦੀ ਭਾਵਨਾਵਾਂ ਵਿੱਚ ਸੁਧਾਰ ਹੋ ਰਿਹਾ ਹੈ। ਇਹ ਘਟਨਾ ਵਿਸ਼ਵ ਪੱਧਰ ਤੇ ਨਿਵੇਸ਼ ਰੁਝਾਨਾਂ ਵਿੱਚ ਬਦਲਾਅ ਦਾ ਸੰਕੇਤ ਦਿੰਦੀ ਹੈ। ਪਿਛਲੇ ਮਹੀਨੇ ਵਿਦੇਸ਼ੀ ਨਿਵੇਸ਼ ਫੰਡ ਬਿਲੀਅਨ ਡਾਲਰ ਤੱਕ ਪਹੁੰਚ ਗਏ ਹਨ ਅਤੇ ਚੀਨ ਸਟਾਕ ਬੈਂਚਮਾਰਕ ਇੰਡੈਕਸ ਵਿੱਚ ਇੱਕ ਸਾਲ ਵਿੱਚ ਤੋਂ ਵੱਧ ਦਾ ਵਾਧਾ ਹੋਇਆ ਹੈ। ਹਾਂਗਕਾਂਗ ਦੇ ਹੈਂਗ ਸੇਂਗ ਅਤੇ ਇੰਡੈਕਸ ਇਸ ਸਾਲ ਤੋਂ ਵੱਧ ਵਧੇ ਹਨ ਅਤੇ ਦੇ ਸਟਾਕ ਵਿੱਚ ਦੀ ਚੜ੍ਹਾਈ ਨੇ ਕੁੱਲ ਬਾਜ਼ਾਰ ਦੀ ਤਾਕਤ ਵਿੱਚ ਮਹੱਤਵਪੂਰਨ ਯੋਗਦਾਨ ਦਿੱਤਾ ਹੈ। Alibaba ਦੇ ਸਥਾਪਕ ਨੇ ਪਿਛਲੇ ਮਹੀਨੇ ਰਾਸ਼ਟਰਪਤੀ ਨਾਲ ਮੁਲਾਕਾਤ ਤੋਂ ਬਾਅਦ ਐਲਾਨ ਕੀਤਾ ਕਿ ਉਹ ਅਗਲੇ 3 ਸਾਲਾਂ ਵਿੱਚ ਕਲਾਉਡ ਅਤੇ ਕ੍ਰਿਤੀਮ ਬੁੱਧੀ ਖੇਤਰ ਵਿੱਚ ਅਰਬ ਯੁਆਨ, ਲਗਭਗ ਟ੍ਰਿਲੀਅਨ ਦਾ ਨਿਵੇਸ਼ ਕਰਨਗੇ। ਇਹ ਚੀਨ ਦੀ ਨਿੱਜੀ ਕੰਪਨੀਆਂ ਵੱਲੋਂ ਕੀਤਾ ਗਿਆ ਸਭ ਤੋਂ ਵੱਡਾ ਨਿਵੇਸ਼ ਮੰਨਿਆ ਜਾ ਰਿਹਾ ਹੈ, ਜੋ ਪਿਛਲੇ ਦਹਾਕੇ ਵਿੱਚ ਵੱਲੋਂ ਇਹਨਾਂ ਖੇਤਰਾਂ ਵਿੱਚ ਨਿਵੇਸ਼ ਕੀਤੇ ਗਏ ਕੁੱਲ ਰਕਮ ਤੋਂ ਵੱਧ ਹੈ। Alibaba ਨੇ ਵਰਗੇ ਮੁਕਾਬਲੇਦਾਰਾਂ ਉੱਤੇ ਬਰਤਰੀ ਫਾਇਦਾ ਹਾਸਲ ਕਰਕੇ ਤੇ ਚਾਈਨਾ ਭਾਗੀਦਾਰ ਵਜੋਂ ਚੁਣਿਆ ਗਿਆ ਹੈ।
ਦਾ ਮੁਲਾਂਕਣ ਹੈ ਕਿ ਇਸ ਸਹਿਯੋਗ ਨਾਲ ਚਾਈਨੀ ਉਦਯੋਗ ਨੇ ਮਹਾਮਾਰੀ ਅਤੇ ਵੱਡੀ ਟੈਕ ਕੰਪਨੀਆਂ ਤੇ ਕੜੀ ਕਾਰਵਾਈ ਤੋਂ ਬਾਅਦ ਖਪਤ ਵਿੱਚ ਆਈ ਮੰਦੜੀ ਨੂੰ ਪਾਰ ਕਰਦਿਆਂ ਇੱਕ ਮੁੜ-ਮੋੜ ਦਾ ਦਰਵਾਜ਼ਾ ਖੋਲ੍ਹਿਆ ਹੈ। ਸੁਰੱਖਿਆ ਖੇਤਰ ਵਿੱਚ ਦੇ ਕਲਾਊਡ ਵਿਭਾਗ ਲਈ ਸਕਾਰਾਤਮਕ ਦ੍ਰਿਸ਼ਟੀਕੋਣ ਹੈ। ਕੋਰੀਆ ਇਨਵੈਸਟਮੈਂਟ ਐਂਡ ਸਿਕਿਉਰਿਟੀਜ਼ ਦੇ ਖੋਜਕਾਰ ਲੀ ਡੋਂਗ-ਯੋਨ ਨੇ ਕਿਹਾ ਕਿ ਇਸ ਦੀ ਕਲਾਊਡ ਆਮਦਨ ਪਿਛਲੇ ਸਾਲ ਅਕਤੂਬਰ ਤੋਂ ਦਸੰਬਰ ਤੱਕ ਵਧੀ ਹੈ ਅਤੇ ਇਸ ਸਾਲ ਜਨਵਰੀ ਤੋਂ ਮਾਰਚ ਤੱਕ ਵਧਣ ਦੀ ਉਮੀਦ ਹੈ। ਨਾਲ ਹੀ ਇਨਫਰੈਂਸ ਸੇਵਾਵਾਂ ਦੀ ਬੇਹੱਦ ਮੰਗ ਕਾਰਨ ਅਗਲੇ ਸਾਲਾਂ ਵਿੱਚ ਪੂੰਜੀਕਰਨ ਪਿਛਲੇ ਸਾਲਾਂ ਦੇ ਕੁੱਲ ਖਰਚ ਤੋਂ ਵੱਧ ਹੋਣ ਦੀ ਸੰਭਾਵਨਾ ਹੈ।